ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਇੱਕ ਅਲੱਗ ਜਿਹੇ ਟੌਪਿਕ ਤੇ ਆਪਾਂ ਹਟ ਕੇ ਜੇ ਗੱਲਬਾਤ ਕਰਦੇ ਆਂ, ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਦੇ ਆਂ, ਜਿਹੜੇ ਅੱਜ ਦੇ ਟਾਈਮ ਦੇ ਸਭ ਤੋਂ ਵੱਡੇ ਦੁੱਖ ਨੇ। ਆਪਾਂ ਉਸ ਟੌਪਿਕ ਤੇ ਅੱਜ ਗੱਲਬਾਤ ਕਰਦੇ ਆਂ ਕਿ ਕਰਜ਼ਾ ਕੀ ਆ, ਆਮ ਲੋਕਾਂ ਤੇ ਕਰਜ਼ਾ ਕਿਉਂ ਇੰਨਾ ਜ਼ਿਆਦਾ ਪੈਂਦਾ, ਆਮ ਲੋਕ ਹੀ ਕਰਜ਼ੇ ਦੇ ਵਿੱਚ ਕਿਉਂ ਫਸਦੇ ਨੇ, ਜਾਂ ਕੋਈ ਬੈਂਕਾਂ ਵਾਲੇ ਆਮ ਲੋਕਾਂ ਨੂੰ ਹੀ ਟਾਰਗੇਟ ਕਿਉਂ ਕਰਦੇ ਹੁੰਦੇ ਨੇ। ਉਸ ਟੌਪਿਕ ਤੇ ਆਪਾਂ ਗੱਲਬਾਤ ਕਰਾਂਗੇ। ਵੀਡੀਓ ਥੋੜੀ ਜਿਹੀ ਲੰਬੀ ਜ਼ਰੂਰ ਹੋ ਸਕਦੀ ਆ, ਪਰ ਇਸ ਨੂੰ ਜ਼ਰੂਰ ਵੇਖ ਲਿਓ, ਕੰਮ ਆਉਣ ਵਾਲੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਰਜ਼ਾ ਅੱਜ ਦੇ ਟਾਈਮ 'ਚ ਹਰ ਇੱਕ ਤੇ, ਚਾਹੇ ਉਹ ਵੱਡਾ ਚਾਹੇ ਉਹ ਛੋਟਾ, ਕੋਈ ਵਪਾਰੀ ਆ ਜਾਂ ਆਮ, ਹਰ ਇੱਕ ਇਨਸਾਨ ਤੇ ਕਰਜ਼ਾ ਅੱਜ ਦੇ ਟਾਈਮ ਦੇ ਵਿੱਚ ਹੈਗਾ। ਪਹਿਲੀ ਗੱਲ ਤਾਂ ਇਹ, ਉਹ ਚੀਜ਼ ਤੁਸੀਂ ਕਦੇ ਵੀ ਨਾ ਭੁੱਲੋ ਜਿਹੜਾ ਉਸ ਵਾਹਿਗੁਰੂ ਨੇ ਕਰਜ਼ਾ ਦਿੱਤਾ ਹੋਇਆ ਸਾਹਾਂ ਦਾ, ਉਸ ਚੀਜ਼ ਨੂੰ ਤੁਸੀਂ ਹਮੇਸ਼ਾ ਯਾਦ ਰੱਖਿਆ ਕਰੋ ਕਿ ਉਹ ਕਰਜ਼ਾ ਜਿੱਦੇ ਸਾਹਾਂ ਦਾ ਖਤਮ ਹੋ ਗਿਆ, ਉਹਨੇ ਆਵਾਜ਼ ਉਦੇ ਹੀ ਮਾਰ ਲੈਣੀ ਆ। ਆਹ ਚੀਜ਼ ਆਪਦੇ ਦਿਮਾਗ ਚੋਂ ਕਦੇ ਨਾ ਕੱਢੋ ਕਿ ਉਹ ਕਰਜ਼ਾ ਇੱਕੋ ਸਾਹਾਂ ਦਾ ਉਹ ਦਿੱਤਾ ਹੋਇਆ ਵਾਹਿਗੁਰੂ ਨੇ, ਉਹ ਇੱਕ ਓੰਕਾਰ ਨੇ ਦਿੱਤਾ ਹੋਇਆ, ਉਹਨੂੰ ਹਮੇਸ਼ਾ ਤੁਸੀਂ ਯਾਦ ਰੱਖਿਓ। ਕਰਜ਼ਾ ਆਮ ਲੋਕਾਂ ਤੇ ਵੀ ਪੈਂਦਾ, ਕਰਜ਼ਾ ਵੱਡੇ ਲੋਕਾਂ ਤੇ ਵੀ ਪੈਂਦਾ, ਪਰ ਆਮ ਲੋਕ ਜ਼ਿਆਦਾ ਕਰਜ਼ਿਆਂ ਦੇ ਵਿੱਚ ਫਸ ਜਾਂਦੇ ਨੇ, ਕਰਜ਼ਿਆਂ ਦੇ ਵਿੱਚ ਆ ਵੀ ਜਾਂਦੇ ਨੇ, ਕੋ ਮਜਬੂਰੀ ਬਸ ਆ ਜਾਂਦੇ ਨੇ। ਇਨਕਮ ਦਾ ਕਈ ਵਾਰ ਸਾਧਨ ਘੱਟ ਹੁੰਦਾ, ਕਈ ਵਾਰ ਮਿਹਨਤ ਓਨੀ ਜ਼ਿਆਦਾ ਨਹੀਂ ਹੁੰਦੀ ਜਾਂ ਮਿਹਨਤ ਜ਼ਿਆਦਾ ਹੁੰਦੀ ਆ, ਇਨਕਮ ਦਾ ਸੋਰਸ ਘੱਟ ਹੁੰਦਾ ਹੈ, ਮਜਬੂਰੀ ਬਸ ਉਹ ਕਰਜ਼ੇ ਦੇ ਵਿੱਚ ਆ ਜਾਂਦੇ ਨੇ। ਪਰ ਕੁਝ ਕੁ ਬੰਦਿਆਂ ਦੀ ਇਹ ਆਦਤ ਹੁੰਦੀ ਆ, ਜਿਵੇਂ ਉਹ ਦੁੱਧ ਦੇ ਧੋਤੇ ਹੁੰਦੇ ਨੇ ਜਾਂ ਉਹਨਾਂ ਤੇ ਕਦੇ ਕਰਜ਼ਾ ਪਈ ਨਹੀਂ ਪਿਆ ਹੁੰਦਾ ਜਾਂ ਕਦੇ ਉਹਨਾਂ ਤੇ ਦੁੱਖ ਦੀ ਘੜੀ ਨਹੀਂ ਆਈ ਹੁੰਦੀ, ਉਹੋ ਜਿਹੇ ਬੰਦੇ ਉਹ ਦੂਜੇ ਬੰਦੇ ਨੂੰ ਇੰਨਾ ਲੋਕਾਂ ਕੋਲੇ ਬੋਲਣ ਲੱਗ ਜਾਂਦੇ ਨੇ, ਜਲੀਲ ਕਰਨ ਲੱਗ ਜਾਂਦੇ ਨੇ, ਭੰਡਣ ਲੱਗ ਜਾਂਦੇ ਨੇ ਕਿ ਭਾਈ ਮੈਂ ਨਹੀਂ ਜ਼ਿੰਦਗੀ ਦੇ ਵਿੱਚ ਗਲਤ ਕਰਦਾ ਨਾ, ਜਿਹਦਾ ਕਰਨਾ ਤੁਸੀਂ ਐਂ ਕਰੋ, ਹਨਾ। ਹਰ ਇੱਕ ਕੋਲੇ ਜਾ ਕੇ ਬੋਲਣ ਲੱਗ ਜਾਣਾ, ਮੈਨੂੰ ਇਹ ਜਿਹੀਆਂ ਗੱਲਾਂ ਨਹੀਂ ਪਸੰਦ ਜੀ, ਆਪਾਂ ਦੂਜੇ ਦੀ ਦੇਣੀ ਚੀਜ਼ ਪਹਿਲਾਂ ਸਮਝਾਂਗੇ, ਹਨਾ। ਸੌ ਗੱਲਾਂ ਅਗਲਾ ਬਣਾਉਂਦਾ, ਨਾਲੇ ਨੰਗਿਆ ਆਪ ਵੀ ਉਸ ਲਾਈਨ ਦੇ ਵਿੱਚ ਹੁੰਦਾ, ਸ਼ਾਇਦ ਐ ਨਹੀਂ ਪਤਾ ਆਪ ਵੀ ਕਰਜ਼ੇ ਦੇ ਵਿੱਚ ਹੋਵੇ।
ਪਰ ਦੂਜੇ ਬੰਦੇ ਨੂੰ ਜਾ ਕੇ ਪਤਾ ਨਹੀਂ ਕਿੱਡੀ ਮਹਾਰਾਜਾ ਵਾਲੀ ਫੀਲਿੰਗ ਚੱਕ ਲੈਂਦੇ ਨੇ ਕਿ ਹਾਂਜੀ ਮੈਨੂੰ ਪਤਾ, ਅਸੀਂ ਦੂਜੇ ਨੂੰ ਦੇਣਾ ਪਹਿਲਾਂ ਸਮਝਦੇ ਨੇ। ਇੱਥੇ ਆਪਦਾ ਹੈ ਕੀ ਆ, ਇੱਕ ਚੀਜ਼ ਸਮਝਾ ਦਿਓ, ਇੱਕ ਚੀਜ਼ ਵੀ ਦੱਸ ਦੇਵੋ ਬੰਦੇ ਦੀ ਆਪਦੀ ਇੱਥੇ ਕੀ ਆ, ਆਪਦਾ ਬੰਦਾ ਇੱਥੇ ਕੀ ਛੱਡ ਕੇ ਜਾਊ? ਆਪਦੇ ਕਰਮ ਛੱਡ ਕੇ ਜਾਣੇ ਨੇ ਜਾਂ ਆਪਦੀ ਕੋਈ ਸੋਚ ਛੱਡ ਕੇ ਜਾਊ, ਨਾਲ ਨਹੀਂ ਕੁਛ ਜਾਂਦਾ ਬੰਦੇ ਦੇ। ਜਿਹੜਾ ਬੰਦਾ ਹੁਣ ਹਰ ਇੱਕ ਨੂੰ ਨਿੰਦਣ ਲੱਗ ਜਾਂਦਾ ਜਾਂ ਕਹਿ ਦੂਗਾ ਜੀ ਮੇਰੇ ਕੋਲੇ ਪੈਸੇ ਬਹੁਤ ਨੇ, ਜਾਂ ਕੋਈ ਹੰਕਾਰ ਕਰਨ ਲੱਗ ਜਾਂਦਾ, ਜਾਂ ਕਿਸੇ ਨੂੰ ਬਿਨਾਂ ਗੱਲ ਤੋਂ ਕੋਈ ਬੋਲਣ ਲੱਗ ਜਾਂਦਾ, ਹਰ ਥਾਂ ਤੇ ਉਹਨੂੰ ਭੰਡਣ ਲੱਗ ਜਾਂਦਾ, ਉਸਦਾ ਆਪਦੇ ਕੋਲੇ ਕੀ ਹੈ ਜਾਂ ਕੀ ਆਪਦੇ ਨਾਲ ਲੈ ਕੇ ਜਾਊ? ਸਭ ਕੁਝ ਇੱਥੇ ਹੀ ਛੱਡ ਜਾਣਾ। ਪਰ ਦੁੱਖ ਉਸ ਇਨਸਾਨ ਨੂੰ ਉਦੋਂ ਹੋ ਜਾਂਦਾ ਜਦੋਂ ਯਾਰ ਉਹਨੂੰ ਬੋਲਣੋਂ ਨਹੀਂ ਹਟਦੇ, ਭੰਡਣੋਂ ਨਹੀਂ ਹਟਦੇ, ਹਰ ਇੱਕ ਕੋਲੇ ਬੋਲੀ ਜਾਣਾ। ਇਹ ਵੀਡੀਓ ਉਹਨਾਂ ਵਾਸਤੇ ਹੀ ਆ ਕਿ ਟੈਨਸ਼ਨ ਨਾ ਲਓ ਜ਼ਿੰਦਗੀ ਦੇ ਵਿੱਚ। ਬਹੁਤੇ ਬੰਦੇ ਆਪਾਂ ਹਰ ਰੋਜ਼ ਇਦਾਂ ਦੀਆਂ ਨਿਊਜ਼ਾਂ ਟੈਲੀਵਿਜ਼ਨਾਂ ਤੇ ਜਾਂ ਜਿਨ੍ਹਾਂ ਕੋਲੇ ਸੋਸ਼ਲ ਮੀਡੀਆ ਇਸ ਤੇ ਚੱਲਦੀਆਂ ਨੇ ਕਿ ਕੱਲ ਉਹ ਬੰਦਾ ਗੋਲੀਆਂ ਖਾ ਗਿਆ ਜੀ, ਕੱਲ ਇੱਕ ਬੰਦਾ ਫਾਹਾ ਲੈ ਗਿਆ ਜੀ, ਉਸਨੇ ਆਤਮ ਹੱਤਿਆ ਕਰ ਲਈ ਜੀ। ਇਸ ਤਰ੍ਹਾਂ ਦੇ ਕਿੰਨੀਆਂ ਅਨੇਕਾਂ ਵੀਡੀਓ ਡੇਲੀ ਆਉਂਦੀਆਂ ਨੇ। ਤਾਂ ਉਹ ਚੀਜ਼ ਕਿਉਂ ਕਿਉਂ ਇੰਨਾ ਕਿਸੇ ਬੰਦੇ ਨੂੰ ਯਾਰ ਫੋਰਸ ਕੀਤਾ ਜਾਂਦਾ ਕਿਸੇ ਚੀਜ਼ ਵਾਸਤੇ, ਚਾਹੇ ਉਹਨੂੰ ਡਿਪਰੈਸ ਕੀਤਾ ਜਾਂਦਾ, ਬਾਰੀ ਵੱਟੇ ਕੋਈ ਗੱਲ ਬੋਲੀ ਜਾਣੀ। ਟੈਨਸ਼ਨ ਨਾ ਲਓ ਹਨਾ, ਉਹਨਾਂ ਜਿਹੜਾ ਕੋਈ ਬੋਲਦਾ ਉਹਨੂੰ ਕੁੱਤਿਆਂ ਤੋਂ ਬਿਨਾਂ ਹੋਰ ਕੁਛ ਨਾ ਸਮਝੋ। ਹਰ ਇੱਕ ਦੇ ਲਈ ਇਹ ਗੱਲ ਢੁਕਦੀ ਆ। ਦਿਮਾਗ ਦੇ ਵਿੱਚ ਆਹ ਚੀਜ਼ ਤੁਸੀਂ ਕੱਢ ਦੇਵੋ ਜਾਂ ਤੁਸੀਂ ਸਾਰੀ ਉਮਰ ਇੱਥੇ ਹੀ ਖੜੇ ਰਹੋਗੇ। ਜਦੋਂ ਬੰਦਾ ਮਿਹਨਤ ਕਰ ਰਿਹਾ ਉਹ ਤਾਂ ਸਾਰਾ ਕੁਝ ਉਹ ਪਾ ਵੀ ਸਕਦਾ। ਟੈਨਸ਼ਨਾਂ ਲੈਣੀਆਂ ਛੱਡ ਦੇਵੋ। ਅਗਰ ਕੋਈ ਮਾੜਾ ਚੰਗਾ ਬੋਲਦਾ ਬੋਲੀ ਜਾਣ ਦੋ, ਜਿਨ੍ਹਾਂ ਦੀ ਆਦਤ ਹੁੰਦੀ ਆ। ਹਾਂ, ਪਰ ਇੱਕ ਚੀਜ਼ ਹੋਰ ਹੁੰਦੀ ਆ ਕਿ ਵੱਸੋਂ ਬਾਹਰ ਹੋ ਜਾਂਦਾ ਹੈ ਜਦੋਂ ਬੰਦਾ ਬੋਲੀ ਜਾਣਾ, ਹਰ ਇੱਕ ਕੋਲੇ ਨਿੰਦੀ ਜਾਣਾ, ਹਰ ਇੱਕ ਕੋਲੇ ਭੰਡੀ ਜਾਣਾ, ਆਪ ਦੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਨਾ ਜਾਂ ਆਪ ਦੇ ਹਾਲਾਤ ਜ਼ਾਹਿਰ ਨਹੀਂ ਕਰਨੇ ਕਿ ਮੈਂ ਵੀ ਇਸੇ ਪੰਗੇ 'ਚ ਪਿਆ ਮੈਂ ਜਾਂ ਇਸੇ ਪੰਗੇ ਦੇ ਵਿੱਚ ਹੈਗਾ, ਦੂਜਿਆਂ ਕੋਲੇ ਜ਼ਾਹਿਰ ਨਹੀਂ ਕਰਨੀ। ਪਰ ਦੂਜਿਆਂ ਨੂੰ ਤਾਂ ਪਤਾ ਹੁੰਦਾ ਕਿ ਭਈ ਇਹ ਜਿਹਨੂੰ ਭੰਡ ਰਿਹਾ ਆਪ ਕਿੰਨੇ ਕੁ ਜੋਗਾ।
ਕਰਜ਼ਾ ਇੱਥੇ ਹਰ ਇੱਕ ਦੇ ਆ। ਇਹ ਜਿੰਨਾ ਚੱਕਰ ਆ ਸਰੀਰ ਆ, ਜਿੰਨਾ ਚੱਕਰ ਸਾਹ ਨੇ ਜਿਹੜੇ ਉਹ ਵਾਹਿਗੁਰੂ ਨੇ ਦਿੱਤੇ ਹੋਏ ਨੇ ਆਪਣਾ ਨੂੰ, ਜਿੰਨਾ ਚੱਕਰ ਇਹ ਸਾਹ ਨੇ ਤਾਂ ਜ਼ਿੰਦਗੀ ਦੇ ਵਿੱਚ ਸੁੱਖ ਵੀ ਆਉਣਗੇ ਤਾਂ ਜ਼ਿੰਦਗੀ ਦੇ ਵਿੱਚ ਦੁੱਖ ਵੀ ਆਉਣਗੇ। ਇਹ ਕੋਈ ਲਗਾ ਉਹ ਹੈ ਨਹੀਂ, ਪਰਮਾਨੈਂਟ ਚੀਜ਼ ਹੈ ਨਹੀਂ ਕਿ ਸੁੱਖ ਤੁਹਾਨੂੰ ਸਾਰੀ ਉਮਰ ਤੁਸੀਂ ਸੁਖੀ ਰਹੋਗੇ। ਦੁੱਖ ਵੀ ਆਉਣਗੇ, ਸੁੱਖ ਵੀ ਆਉਣਗੇ, ਸਾਰੀਆਂ ਚੀਜ਼ਾਂ ਆਉਣਗੀਆਂ। ਜਿੰਨਾ ਚੱਕਰ ਆ ਸਾਹ ਨੇ, ਤੁਰਦਾ ਫਿਰਦਾ ਸਰੀਰ ਆ, ਤਾਂ ਇਹ ਸਾਰਾ ਕੁਝ ਹੰਡਾਊਗਾ। ਇਹ ਦੁੱਖ ਵੀ ਹੰਡਾਊਗਾ, ਇਹ ਸੁੱਖ ਵੀ ਹੰਡਾਊਗਾ। ਟੈਨਸ਼ਨਾਂ ਲੈਣੀਆਂ ਛੱਡ ਦੇਵੋ, ਆਪਦੀ ਮਿਹਨਤ ਤੇ ਭਰੋਸਾ ਕਰੋ। ਬਾਕੀ ਜਿਹਨੇ ਬੋਲਣਾ ਉਹਨੇ ਬੋਲੀ ਜਾਣ ਦਿਓ, ਉਹਨਾਂ ਦੀ ਆਦਤ ਹੁੰਦੀ ਆ। ਬਸ ਆਪਦੇ ਆਪ ਨੂੰ ਤੁਸੀਂ ਕਹੋ, ਯਾਰ ਮੈਂ ਸਹੀ ਆ, ਜਾਂ ਮੈਂ ਜੋ ਕੰਮ ਕਰ ਰਿਹਾ ਉਹ ਵੀ ਮੈਂ ਸਹੀ ਕਰ ਰਿਹਾ। ਉਹ ਤਾਂ ਜਿਨ੍ਹਾਂ ਨੇ ਨਿੰਦਣਾ ਹੁੰਦਾ ਬਹੁਤ। ਆਪਾਂ ਤਾਂ ਤੁਸੀਂ ਦੇਖੋ ਹਜੇ ਕੁਝ ਵੀ ਨਹੀਂ। ਵੱਡੇ ਵੱਡੇ ਮੰਤਰੀ ਕੀ ਹਨਾ, ਵੱਡੇ ਵੱਡੇ ਪ੍ਰਧਾਨ ਮੰਤਰੀ ਕੀ, ਮੁੱਖ ਮੰਤਰੀ ਕੀ, ਵੱਡੇ ਵੱਡੇ ਅਹੁਦਿਆਂ ਵਾਲੇ ਕੀ, ਇੱਥੇ ਹਰ ਇੱਕ ਦਾ ਜਲੂਸ ਨਿਕਲਦਾ। ਤੁਸੀਂ ਇੱਕ ਬੰਦਾ ਦਿਖਾ ਦਿਓ ਮੈਨੂੰ ਜਿਹਨੂੰ ਜ਼ਿੰਦਗੀ ਦੇ ਵਿੱਚ ਕਿਸੇ ਬੰਦੇ ਨੇ ਨਾ ਨਿੰਦਿਆ ਹੋਵੇ, ਜਾਂ ਉਹਨੂੰ ਸਾਰੇ ਕਹਿੰਦੇ ਹੋਣ ਕਿ ਇਹ ਚੰਗਾ ਬੰਦਾ। ਇੱਕ ਬੰਦਾ ਵੀ ਨਹੀਂ ਮਿਲੂਗਾ। ਤਾਂ ਤੁਸੀਂ ਕੁਝ ਕੁ ਬੰਦਿਆਂ ਪਿੱਛੇ ਆਪਦੀ ਜ਼ਿੰਦਗੀ ਬਰਬਾਦ ਕਰਨ ਲੱਗ ਜਾਂਦੇ ਹੋ। ਕਦੇ ਵੀ ਆਪਦੇ ਜ਼ਿਹਨ ਦੇ ਵਿੱਚ ਇਹ ਚੀਜ਼ ਕਦੇ ਵੀ ਨਾ ਲਿਆਓ। ਜਿਹਨੇ ਬੋਲਣਾ ਸੋ ਬੋਲੀ ਜਾਣ ਦਿਓ। ਕਰਜ਼ਾ ਉੱਤਰ ਜਾਂਦਾ, ਕਦੇ ਚੜ੍ਹ ਜਾਂਦਾ, ਇਹ ਆਈ ਚਲਾਈ ਇਸੇ ਤਰ੍ਹਾਂ ਚੱਲੀ ਜਾਣੀ ਆ। ਜੋ ਤੁਸੀਂ ਕੰਮ ਕਰਦੇ ਹੋ ਉਹ ਕਦੇ ਠੰਡੇ, ਕਦੇ ਤੱਤੇ, ਕਦੇ ਕੰਮ ਚੱਲਦੇ ਨੇ, ਕਦੇ ਕੰਮ ਨਹੀਂ ਚੱਲਦੇ। ਉਹ ਚੀਜ਼ ਦੀ ਟੈਨਸ਼ਨ ਲੈਣੀ ਛੱਡ ਦੇਵੋ। ਕਈ ਵਾਰ ਮਿਹਨਤ ਦਾ ਪੈਸਾ ਵੀ ਰਾਸ ਆ ਜਾਂਦਾ, ਬਹੁਤ ਮਿਹਨਤ ਕੰਮ ਆ ਜਾਂਦੀ ਆ, ਕਿਸੇ ਟਾਈਮ ਨਹੀਂ ਕੰਮ ਹੁੰਦੀ। ਕਈ ਵਾਰ ਕੰਮ ਹੁੰਦੇ ਨੇ, ਕਈ ਵਾਰ ਕੰਮ ਨਹੀਂ ਹੁੰਦੇ। ਉਹ ਚੀਜ਼ਾਂ ਨੂੰ ਮੈਟਰ ਨਹੀਂ ਕਰਦੀ, ਦਿਮਾਗ ਦੇ ਵਿੱਚੋਂ ਕੱਢ ਕੇ ਰੱਖਿਆ ਕਰੋ। ਆਪ ਦਾ ਜੋ ਕੰਮ ਹੈ ਬਸ ਉਸ ਵੱਲ ਫੋਕਸ ਰੱਖੋ। ਲੋਕਾਂ ਦੀਆਂ ਗੱਲਾਂ ਜੋ ਬੋਲਦੇ ਨੇ ਬੋਲੀ ਜਾਣ ਦਿਓ, ਪਰ ਜਦੋਂ ਇੱਕ ਗੱਲ ਵੱਸੋਂ ਬਾਹਰ ਹੋ ਜਾਂਦੀ ਹੈ, ਹਟਦੇ ਨਹੀਂ, ਤਾਂ ਉਹ ਤੁਸੀਂ ਜਵਾਬ ਆਪਦੇ ਹਿਸਾਬ ਦੇ ਨਾਲ ਦੇ ਸਕਦੇ ਹੋ, ਜਿਵੇਂ ਸਿੱਧੂ ਮੂਸੇਵਾਲਾ ਵੀ ਜਵਾਬ ਆਪਦੇ ਗੀਤਾਂ ਦੇ ਵਿੱਚ ਦੇ ਦਿੰਦਾ ਸੀ। ਤਾਂ ਬਹੁਤ ਜ਼ਿੰਦਗੀ ਵੱਡੀ ਹੈ, ਬਹੁਤ ਕੁਝ ਦੇਖਣ ਵਾਲਾ ਵਾਲਾ ਪਿਆ। ਆਹ ਚੀਜ਼ ਸੋਚਿਆ ਕਰੋ। ਬਸ ਰਾਤ ਨੂੰ ਸ਼ੁਕਰਾਨਾ ਕਰਿਆ ਕਰੋ, ਸਵੇਰੇ ਉੱਠਣ ਸਾਰ ਵਾਹਿਗੁਰੂ ਦਾ ਨਾਮ ਲਿਆ ਕਰੋ, ਉਸ ਨੂੰ ਮੰਨਿਆ ਕਰੋ, ਕਿਉਂਕਿ ਇਹ ਨਹੀਂ ਪਤਾ ਰਾਤ ਨੂੰ ਸੌਂਦੇ ਆ, ਸਵੇਰੇ ਉੱਠਾਂਗੇ ਕਿ ਨਹੀਂ ਉੱਠਾਂਗੇ, ਇਹ ਭਰੋਸਾ ਨਹੀਂ ਜ਼ਿੰਦਗੀ ਦਾ। ਤੇ ਲੋਕ ਕਰਜ਼ਿਆਂ ਦੀਆਂ ਟੈਨਸ਼ਨਾਂ ਲੈ ਕੇ ਆਪਦੀ ਜੀਵਨ ਲੀਲਾ ਆਪਦੀ ਆਪ ਹੀ ਸਮਾਪਤ ਕਰ ਲੈਂਦੇ ਨੇ। ਅਨੇਕਾਂ ਹੀ ਖਬਰਾਂ ਇਦਾਂ ਦੀਆਂ ਆਉਂਦੀਆਂ ਨੇ।
ਮੇਰੀ ਆਪ ਦੀ ਨਿੱਜੀ ਸੋਚ ਆ, ਉਸ ਵਾਹਿਗੁਰੂ ਨੇ ਜਿੱਦੇ ਕਿਰਪਾ ਕੀਤੀ, ਹਰ ਇੱਕ ਬੰਦਾ ਕਰਜ਼ੇ 'ਚ, ਮੈਂ ਵੀ ਹੈਗਾ, ਹੋਰ ਵੀ ਬਥੇਰੇ ਨੇ, ਅਨੇਕਾਂ ਹੀ ਬੰਦੇ ਕਰਜ਼ੇ ਦੇ ਵਿੱਚ ਨੇ। ਪਰ ਮੇਰੀ ਮੇਰਾ ਨਿੱਜੀ ਵਿਚਾਰ ਹਨਾ, ਮੇਰਾ ਨਿੱਜੀ ਲੱਗਦਾ ਮੈਨੂੰ ਕਿ ਜਿੱਦੇ ਮੈਂ ਆਪਣੇ ਆਪ ਨੂੰ ਲੱਗਾ ਸੈਟੀਸਫਾਈ ਹੋ ਗਿਆ ਜਾਂ ਮੈਂ ਸੈੱਟ ਹੋ ਗਿਆ, ਮੈਂ ਸਾਰੇ ਕਰਜ਼ੇ ਉਤਾਰ ਦਿੱਤੇ, ਹੁਣ ਕੋਈ ਟੈਨਸ਼ਨ ਨਹੀਂ। YouTube ਤੇ ਵੀ ਪੈਸਾ ਲੋਕਾਂ ਨੂੰ ਆਉਂਦਾ, ਜਿੱਦੇ ਆਪਣਾ ਨੂੰ ਹੋਣ ਲੱਗ ਗਿਆ ਵਿਸ਼ਵਾਸ ਵੀ ਹੋ ਜਾਣਾ। ਤਾਂ ਆਪ ਦਾ ਇੱਕ ਨਿੱਜੀ ਪੱਖ ਤੌਰ ਸਮਝ ਕੇ ਮੇਰੀ ਸੋਚਣੀ ਇਹ ਹੈ ਕਿ ਯਾਰ ਮੈਂ ਲੋਕਾਂ ਦੇ ਕਰਜ਼ੇ ਇੱਕ ਵਾਰ ਅਸੀਂ ਖਤਮ ਕਰਾਂਗੇ, ਉਹ ਵੀ ਟਾਈਮ ਆਊਗਾ। ਪਰ ਸੋਚ ਪਹਿਲਾਂ ਹੈਗੀ ਆਪਦੀ ਇਸ ਤਰ੍ਹਾਂ ਦੀ ਕਿ ਲੋਕਾਂ ਦੇ ਜੇ ਕੋਈ ਕਿਸੇ ਦੇ ਕਰਜ਼ੇ ਹੋਣਗੇ, ਅਸੀਂ ਉਹਨਾਂ ਦੇ ਕਰਜ਼ੇ ਉਤਾਰਨ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਪਤਾ ਮੇਰੇ ਨਾਲ ਬਹੁਤ ਭਰਾ ਜੁੜਨਗੇ। ਕੋ ਜਦੋਂ ਮੈਂ ਕੰਮ ਸਟਾਰਟ ਕਰਦੇ, ਜਦੋਂ ਆਪਾਂ ਕੰਮ ਸਟਾਰਟਿੰਗ ਦੇ ਵਿੱਚ, ਤਾਂ ਉਦੋਂ ਪਹਿਲਾਂ ਪਹਿਲਾਂ ਲੋਕਾਂ ਨੂੰ ਫੇਸ ਕਰਨਾ ਪੈਂਦਾ, ਉਹਨਾਂ ਦੀਆਂ ਪੁੱਠੀਆਂ ਸਿੱਧੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ। ਇਹ ਦਿਮਾਗ ਇਹ ਤਾਂ ਆਊਗੀ ਆਊਗੀ, ਇਹ ਖੇਚਲ ਪਹਿਲਾਂ ਪਹਿਲਾਂ ਕਰਨੀ ਪੈਂਦੀ ਹੁੰਦੀ ਹੈ। ਪਰ ਵਿਸ਼ਵਾਸ ਆ, ਜਦੋਂ ਆਪਾਂ ਕੰਮ ਕਰਾਂਗੇ ਤਾਂ ਬਹੁਤ ਬੰਦੇ ਤੁਹਾਡੇ ਨਾਲ ਜੁੜਨਗੇ। ਆਮ ਲੋਕਾਂ ਦਾ ਕਰਜ਼ਾ ਕੋਈ ਨਹੀਂ ਉਤਾਰਦਾ, ਆਮ ਲੋਕਾਂ ਦਾ ਕਰਜ਼ਾ ਕੋਈ ਵੀ ਸਰਕਾਰ ਨਹੀਂ ਉਤਾਰਦੀ। ਵੱਡੀਆਂ ਵੱਡੀਆਂ ਕੰਪਨੀਆਂ, ਵੱਡੇ ਵੱਡੇ ਨਿਊਜ਼ ਰਿਪੋਰਟਰ ਨੇ ਜਿਹੜੇ ਨਿਊਜ਼ਾਂ ਚੱਲਦੀਆਂ ਨੇ ਟੈਲੀਵਿਜ਼ਨ ਤੇ ਵੱਡੇ ਵੱਡੇ, ਨਾ ਤਾਂ ਕੀ ਲੈਣੇ ਆ, ਹਰ ਇੱਕ ਨੂੰ ਪਤਾ ਹੀ ਨੇ ਉਹਨਾਂ ਦੇ, ਹਨਾ। ਵੱਡੇ ਵੱਡੇ ਨਿਊਜ਼ ਚੈਨਲ ਨੇ ਜਾਂ ਵੱਡੇ ਵੱਡੇ ਬਿਜ਼ਨਸਮੈਨ ਨੇ, ਕਿਸ ਤਰ੍ਹਾਂ ਉਹਨਾਂ ਦੇ ਕਰਜ਼ੇ ਸਰਕਾਰਾਂ ਮਾਫ ਕਰਾ ਦਿੰਦੀਆਂ ਨੇ, ਕਿੰਨੇ ਕਿੰਨੇ ਕਰੋੜਾਂ ਦੇ ਕਰਜ਼ੇ ਹੁੰਦੇ ਨੇ। ਪਰ ਆਮ ਲੋਕਾਂ ਦੀ ਉਹ ਸਰਕਾਰ ਜਿਹੜੀ ਬਣਾਉਂਦੀ ਆ, ਆਮ ਲੋਕ ਹੀ ਸਰਕਾਰ ਬਣਾਉਂਦੇ ਨੇ, ਪਰ ਉਹ ਸਰਕਾਰ ਕਦੇ ਵੀ ਆਮ ਲੋਕਾਂ ਦੇ ਕਰਜ਼ੇ ਨਹੀਂ ਮਾਫ ਕਰਦੀ। ਵੱਡੇ ਵੱਡੇ ਬਿਜ਼ਨਸਮੈਨਾਂ ਦੇ ਕਰਜ਼ੇ ਮਾਫ ਹੋ ਜਾਂਦੇ ਨੇ ਕਰੋੜਾਂ ਦੇ। ਤਾਂ ਉਹੀ ਕਰੋੜਾਂ ਦਾ ਪੈਸਾ ਅਗਰ ਆਮ ਲੋਕਾਂ ਦਾ ਮਾਫ ਕਰਨ ਦੀ ਸਰਕਾਰ ਇੱਧਰਲੇ ਪਾਸੇ ਧਿਆਨ ਦੇਵੇ ਤਾਂ ਲੋਕ ਹੋਰ ਕਿੰਨੀ ਜ਼ਿਆਦਾ ਸਪੋਰਟ ਕਰਨਗੇ। ਅਗਰ ਉਹ ਕਰਜ਼ਾ ਲੈਂਦੇ ਨੇ, ਕਰਜ਼ਾ ਜ਼ਿਆਦਾ ਹੁੰਦਾ ਤਾਂ ਉਹਨਾਂ ਦਾ ਮਾਫ ਕਰ ਦਿੱਤਾ ਜਾਂਦਾ ਕਿ ਗਾਂਹ ਕੰਮ ਆਉਣਗੇ। ਪਰ ਸਰਕਾਰ ਬਣਾਉਣ ਵਾਲੇ ਕੌਣ ਨੇ? ਆਮ ਲੋਕ ਨੇ। ਤਾਂ ਆਮ ਲੋਕਾਂ ਵੱਲ ਸਰਕਾਰ ਨਹੀਂ ਧਿਆਨ ਦਿੰਦੀ। ਤਾਂ ਮੇਰਾ ਨਿੱਜੀ ਵਿਚਾਰ ਹੈ, ਮੈਂ ਕੋਸ਼ਿਸ਼ ਕਰੂੰਗਾ ਜ਼ਰੂਰ, ਪਰ ਜਦੋਂ ਮੈਂ ਆਪ ਲੱਗਦਾ ਆਪਾਂ ਲਾਈਨ ਤੇ ਆ ਗਏ, ਆਪਣਾ ਕੰਮ ਸੈੱਟ ਹੋ ਗਿਆ, ਆਪਣਾ ਸਾਰਾ ਕਰਜ਼ਾ ਲਹਿ ਗਿਆ, ਆਪਣੀਆਂ ਸਾਰੀਆਂ ਟੈਨਸ਼ਨਾਂ ਤਾਂ ਕਦੇ ਖਤਮ ਹੁੰਦੀ ਨਹੀਂ, ਪਰ ਇੰਨਾ ਕੁ ਜ਼ਰੂਰ ਹੈ, ਚੱਲ ਸੈਟੀਸਫਾਈ ਹੁੰਦਾ ਬੰਦਾ ਕਿ ਹਾਂ ਬਸ ਠੀਕ ਹੈ ਜੀ, ਆਪਣਾ ਦੇਣਾ ਲੈਣਾ ਸਾਰਾ ਉਤਰ ਗਿਆ, ਸਾਡਾ ਆਹ ਕੰਮ ਵੀ ਨਿਬੜ ਗਿਆ, ਮੇਰਾ ਆਹ ਕੰਮ ਵੀ ਨਿਬੜ ਗਿਆ, ਹੁਣ ਐਡੀ ਟੈਨਸ਼ਨ ਹੈ ਨਹੀਂ। ਤਾਂ ਮੈਂ ਉਹ ਜ਼ਰੂਰ ਕੋਸ਼ਿਸ਼ ਕਰੂੰਗਾ ਹਰ ਇੱਕ ਬੰਦੇ ਦੀ ਉਤਾਰਨ ਦੀ। ਜੋ ਵੀ ਕਰਜ਼ਾ ਕਿਸੇ ਤੇ ਹੋਇਆ ਤਾਂ ਅਸੀਂ ਇੱਕ ਵਾਰ ਉਹਨੂੰ ਨਿੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਤੇ ਹੌਲੀ ਹੌਲੀ ਮੈਨੂੰ ਲੱਗਦਾ ਮੇਰੇ ਨਾਲ ਭਰਾ ਜੁੜਨਗੇ ਵੀ, ਇੰਨੀ ਕੁ ਆਸ ਹੈਗੀ ਆ। ਅਗਰ ਕੋਈ ਹੱਥ ਆਪਾਂ ਮੂਹਰੇ ਕਰਦੇ ਆ ਤਾਂ ਅਗਲਾ ਵੀ ਕੁਝ ਹੱਥ ਵਧਾਉ ਅੱਗੇ ਨਾ ਵਧਾਉਂਦਾ ਆਪਣੇ ਕੋਲੇ, ਜਦੋਂ ਆਪਾਂ ਆਪ ਕੋਸ਼ਿਸ਼ ਕਰਦੇ। ਤਾਂ ਇਹ ਆਪਦੇ ਮਨ ਦੇ ਵਿੱਚ ਇੱਕ ਵਿਚਾਰ ਹੈਗਾ। ਵਾਹਿਗੁਰੂ ਕਿਰਪਾ ਕਰੇ, ਆਪ ਸੈੱਟ ਹੋਈਏ, ਆਪ ਦੀ ਮਿਹਨਤ ਕਰੀ ਜਾਂਦੇ ਆ, ਆਪ ਵੀ ਸੈੱਟ ਹੋ ਜਾਂਗੇ। ਸਾਰੀ ਉਮਰ ਇਦਾਂ ਤਾਂ ਲੰਘਦੀ ਨਹੀਂ। ਤਾਂ ਜੋ ਸੁਪਨੇ ਨੇ ਚਲੋ ਉਹ ਵੀ ਪੂਰੇ ਕਰਕੇ ਜਾਵਾਂਗੇ। ਪਰ ਆਹ ਚੀਜ਼ ਮੈਂ ਜ਼ਰੂਰ ਕਰਨੀ ਕਰੂੰ ਕਰਨੀ ਚਾਹਾਂਗਾ, ਤਾਂ ਮਨ ਦੀ ਇੱਛਾ ਵੀ ਆ ਕਿ ਇਹ ਜਿਹੜੇ ਬੰਦੇ ਕਰਜ਼ੇ ਦੇ ਵਿੱਚ ਫਸੇ ਹੁੰਦੇ ਨੇ, ਥੋੜੇ ਮੋਟੇ ਜਿਹੇ ਕਰਜ਼ੇ ਹੁੰਦੇ ਨੇ, ਉਹ ਉਹਨਾਂ ਦੀ ਲਾਹੁਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਅਸੀਂ। ਅਗਰ ਵੀਡੀਓ ਅੱਛੀ ਲੱਗੀ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰਕੇ ਮੇਰੀ ਮਦਦ ਕਰਿਓ ਕਿ ਆਪਾਂ ਅੱਗੇ ਵੀ ਲੋਕਾਂ ਦੀ ਮਦਦ ਕਰ ਸਕੀਏ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ।